ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਠਾਕ? ਤੇ ਇੱਕ ਵੀਡੀਓ ਲੱਗੇ ਆ ਆਪਾਂ, ਕੋਈ ਮੈਸੇਜ ਦੇਣਾ ਭਰਾਵਾਂ ਨੂੰ ਕਿ ਥੋੜ੍ਹਾ ਆਪ ਫਾਰਮਰ ਭਰਾ ਜਾਗਰੂਕ ਰਿਹਾ ਕਰਨ, ਕਿਹੜੀ ਬਿਮਾਰੀ ਆ, ਕੀ ਗੱਲਬਾਤ ਆ। ਕਈ ਵਾਰੀ ਆਪਾਂ ਉੱਤੇ ਉੱਤੇ ਫਿਰਦੇ ਰਹਿੰਦੇ ਆ, ਬਿਮਾਰੀ ਥੱਲੇ ਕੋਈ ਹੋਰ ਹੁੰਦੀ ਆ। ਤੇ ਇੱਦਾਂ ਹੀ ਇੱਕ ਫਾਰਮਰ ਭਰਾ ਨਾਲ ਗੱਲਬਾਤ ਹੋਈ ਸੀ ਅਰਨਟੋਜ ਕੀ ਜਿਹਦਾ ਕੋਈ ਬਣਦੀ ਨਹੀਂ, ਗੱਲਬਾਤ ਨਹੀਂ ਬਣਦੀ ਇਹ ਦਵਾਈਆਂ ਲਾਉਣ ਦੀ, ਕਿਉਂਕਿ ਥਲੇਰੀਆ ਸੀ ਰਿਪੋਰਟ ਦੇ ਵਿੱਚ, ਇੱਕ ਇਨਫੈਕਸ਼ਨ ਪ੍ਰੋਟੋਜ਼ੋਆ। ਪਰ ਤੁਸੀਂ ਆਪ ਸਿਆਣੇ ਜੇ, ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਕਿ ਥਲੇਰੀਆ ਦੇ ਵਿੱਚ ਮਾਈਫੈਕਸ ਲੱਗਦੀ ਆ? ਦਵਾਈਆਂ ਗਲਤ ਲੱਗਦੀਆਂ ਰਹੀਆਂ, ਮਤਲਬ ਬਿਮਾਰੀ ਕੁਝ ਹੋਰ, ਇਲਾਜ ਕੁਝ ਹੋਰ, ਕਹਿਣ ਦਾ ਮਤਲਬ। ਅਤੇ ਲੱਖ ਰੁਪਏ ਤੋਂ ਉੱਪਰ ਦੀ ਮੱਝ ਸੀ, ਰਿਪੀਟਰ ਮੱਝ ਸੀ ਜਿਹੜੀ ਆਪਾਂ ਗੱਭਣ ਕੀਤੀ ਮਸਾਂ ਹੀ ਮਸਾਂ ਹੀ ਗੱਭਣ ਕੀਤੀ ਸੀ। ਅਤੇ ਦੁੱਖ ਹੁੰਦਾ ਵਾ, ਚਲੋ ਆਪਣੇ ਕੋਲ ਆਇਆ ਨਹੀਂ ਗਿਆ। ਮੈਨੂੰ ਰਿਪੋਰਟ ਉਹਨਾਂ ਨੇ ਬਾਅਦ 'ਚ ਸੈਂਡ ਕੀਤੀ, ਮੈਂ ਕਿਹਾ ਬਿਮਾਰੀ ਦਾ ਕੁਝ ਹੋ ਰਿਹਾ ਅਤੇ ਇਲਾਜ ਉਹਦਾ ਗਲਤ ਹੋਇਆ। ਜਦੋਂ ਮਾਈਫੈਕਸ ਲੱਗੀ ਉਹਨੂੰ, ਬੰਦਾ ਪੁੱਛੇ ਡਾਕਟਰੀਆਂ ਕਾਹਦੀਆਂ ਡਾਕਟਰੀਆਂ ਵੀ ਇਹ ਥਲੇਰੀਆ 'ਚ ਮਾਈਫੈਕਸ ਕੌਣ ਲਾਉਂਦਾ? ਮਾਈਫੈਕਸ ਲੱਗਣ ਦੀ ਦੇਰ ਮੱਝ ਨੂੰ ਅਟੈਕ ਹੋ ਗਿਆ ਨਾਲ ਹੀ। ਡੇਢ ਲੱਖ ਦੀ ਮੱਝ ਮਾਰ ਕੇ ਉਹ ਮਾਰੀ ਫਾਰਮਰ ਦੀ। ਦੁੱਖ ਹੁੰਦਾ ਯਾਰ, ਡਾਕਟਰੀਆਂ ਕਾਹਦੀਆਂ ਇਹ? ਥਲੇਰੀਆ ਦੇ ਵਿੱਚ ਤੁਹਾਨੂੰ ਪਤਾ ਜਿਹੜੇ ਇੰਜੈਕਸ਼ਨ ਲੱਗਦੇ ਆ, ਉਹ ਦੋ ਤਿੰਨ ਇੰਜੈਕਸ਼ਨ ਲੱਗਦੇ ਆ, ਦੋ ਤਿੰਨ ਦਿਨ ਦਾ ਟਰੀਟਮੈਂਟ ਹੁੰਦਾ ਸਾਰਾ ਹੀ, ਠੀਕ ਹੈ ਨਾ? ਅਤੇ ਬਲੱਡ ਲੋਸ ਹੋਇਆ ਹੁੰਦਾ, ਬਲੱਡ ਦੀ ਦਵਾਈ ਦਿਓ, ਡੰਗਰ ਠੀਕ ਹੋ ਜਾਂਦਾ। ਅਤੇ ਇਨਫੈਕਸ਼ਨ ਹੀ ਉਹਦੇ ਅੰਦਰ, ਖਾਣਾ ਪੀਣਾ ਛੱਡਿਆ ਉਹਨੂੰ, ਪਤਾ ਨਹੀਂ ਕੀ ਲਿਵਰ ਟੋਨਿਕ ਤੇ ਕੀ ਕੁਝ। ਜਦੋਂ ਉਹਦੀ ਇਨਫੈਕਸ਼ਨ ਹੀ ਨਹੀਂ ਸੈੱਟ ਕੀਤੀ, ਬਿਮਾਰੀ ਨਹੀਂ ਸੈੱਟ ਹੁੰਦੀ, ਤਾਂ ਫਿਰ ਡੰਗਰ ਕੀ ਕਰੂਗਾ, ਤੁਸੀਂ ਦੱਸੋ? ਉੱਤੇ ਉੱਤੇ ਘੁੰਮ ਕੇ ਚੱਲ ਜਾਣਾ, ਇੰਨੀ ਮੈਡੀਸਨ, ਇੰਨਾ ਖਰਚਾ ਲਵਾ ਕੇ ਡੰਗਰ ਫਿਰ ਵੀ ਹੱਥ 'ਚ ਨਹੀਂ ਆਉਣਾ। ਬਲੋਟੋਸਿਲ ਕੀ, ਪਤਾ ਨਹੀਂ ਕੀ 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 ਕੁਝ ਦਿੰਦੇ ਰਹੇ ਆ। ਬਿਮਾਰੀ ਕੁਝ ਹੋਰ ਅਤੇ ਇਲਾਜ ਕੁਝ ਹੋਰ, ਅਤੇ ਅਗਲੇ ਦੀ ਮਤਲਬ ਫਾਰਮਰ ਦੀ ਮੱਝ ਮਾਰ ਦੇਣੀ, ਬੜਾ ਦੁੱਖ ਹੁੰਦਾ ਯਾਰ। ਥੋੜ੍ਹਾ ਵੇਖ ਕੇ ਇਲਾਜ ਕਰਿਆ ਕਰੋ, ਕੋਈ ਬਿਮਾਰੀ ਦੇਖ ਲਿਆ ਕਰੋ, ਥੱਲਿਓ ਜੜ੍ਹ ਵੱਲ ਦੇਖ ਲਿਆ ਕਰੋ, ਸਿੱਧਾ ਉੱਤੇ ਉੱਤੇ ਨਾ ਫਿਰਿਆ ਕਰੋ। ਲਾਇਆ ਥਰਮਾਮੀਟਰ ਤੇ ਲਾਏ ਟੀਕੇ ਤੇ ਗਾਂਹ ਗਏ। ਆਹ ਵੇਖੋ ਪੰਡ ਕਿੰਨੀ ਦਵਾਈ ਲੱਗੀ ਆ ਜੇ, ਉਹ ਲਿਵਰ ਟੋਨਿਕ, ਦੂਜੀਆਂ ਤੀਜੀਆਂ ਚੀਜ਼ਾਂ ਪਰਲੇ ਬੰਨੇ ਪਈਆਂ ਨੇ, ਸਾਰੀਆਂ ਮੈਂ ਦਿਖਾ ਨਹੀਂ ਸਕਦਾ। ਬਾਕੀ ਆਪ ਧਿਆਨ ਦਿਆ ਕਰੋ ਫਾਰਮਰ ਭਰਾ ਜਿੰਨੇ ਵੀ ਨੇ, ਕਿ ਜ਼ਰੂਰੀ ਨਹੀਂ ਕਿ ਬਿਮਾਰੀ ਪੱਖੋਂ ਮੱਝ ਗਈ ਆ, ਗਲਤ ਇਲਾਜ ਹੋਣ ਕਰਕੇ ਮੱਝ ਗਈ ਆ। ਬਾਕੀ ਮੈਂ ਤਾਂ ਅੱਜ ਪਹੁੰਚਿਆ ਸੀ, ਦੇਖਿਆ ਸੀ, ਮੈਂ ਟੀਕਾ ਕਰਨ ਆਇਆ ਸੀ ਮੱਝ ਨੂੰ। ਮੈਨੂੰ ਫੋਨ ਕਰਦੇ ਸੀ, ਸਾਡੇ ਕੋਲ ਆਇਆ ਨਹੀਂ ਗਿਆ, ਮੇਰੇ ਕੋਲ ਟਾਈਮ ਹੈ ਨਹੀਂ। ਪਰ ਇਹ ਕਿ ਚਲੋ ਰਿਪੋਰਟ ਬਾਅਦ 'ਚ ਆਈ, ਜੇ ਕਿਤੇ ਰਿਪੋਰਟ ਪਹਿਲਾਂ ਆਈ ਹੁੰਦੀ, ਫਾਰਮਰ ਵੀਰ ਕਨੈਕਟ ਕਰਦਾ ਤਾਂ ਆਪਾਂ ਇੰਜੈਕਸ਼ਨ ਦੱਸ ਦੇਣੇ ਸੀ, ਕੋਈ ਵੱਡੀ ਗੱਲ ਨਹੀਂ ਸੀ। ਸੱਤ ਅੱਠ ਸੌ ਦੀ ਦਵਾਈ ਆਉਣੀ ਅਤੇ ਡੰਗਰ ਥਲੇਰੀਆ ਆਪਾਂ ਸੈੱਟ ਕਰ ਦੇਣਾ, ਕੋਈ ਵੱਡੀ ਗੱਲ ਨਹੀਂ। ਇੱਕ ਪ੍ਰੋਟੋਜੋਆ ਇਨਫੈਕਸ਼ਨ ਹੀ, ਠੀਕ ਹੈ ਨਾ? ਤੁਹਾਨੂੰ ਪਤਾ ਦੋ ਤਿੰਨ ਇੰਜੈਕਸ਼ਨ ਲੱਗਦੇ ਨੇ, ਦੋ ਤਿੰਨ ਦਿਨ ਦਾ ਟਰੀਟਮੈਂਟ ਹੁੰਦਾ। ਇਨਫੈਕਸ਼ਨ ਸਹੀ ਹੋ ਗਈ ਤਾਂ ਡੰਗਰ ਪੱਠੇ ਪੁੱਠੇ ਖਾਣ ਡੈ ਪੈਂਦਾ। ਪੱਠੇ ਪੁੱਠੇ ਛੱਡਿਆ ਹੀ ਸਾਰਾ ਕੁਝ ਹੋਰ ਹੀ ਇਲਾਜ ਹੁੰਦਾ ਰਿਹਾ ਬੰਨ ਦਾ ਉੱਤੇ ਉੱਤੇ, ਪਤਾ ਨਹੀਂ।
ਬਿਮਾਰੀ ਵੇਖੀ ਨਹੀਂ ਕੀ ਆ, ਅਤੇ ਲੱਖ ਡੇਢ ਲੱਖ ਦੀ ਅਗਲੇ ਦੀ ਮੱਝ ਮਾਰੀ। ਜੂੰ ਮਾਈਫੈਕਸ ਲੱਗੀ ਨਾ, ਤਿਉਂ ਮੱਝ ਗਈ ਨਾਲ ਦੀ ਨਾਲ, ਲੱਗਦਿਆਂ ਦੇਰ ਹੀ ਮੱਝ ਖਤਮ ਹੋ ਗਈ ਵਿਚਾਰੀ। ਪਰ ਇੱਦਾਂ ਗਲਤ ਨਾ ਕਰਿਆ ਕਰੋ ਮੇਰਾ ਵੀਰ। ਥਲੇਰੀਆ ਥਲੂਰੀਆ 'ਚ ਜਿਹੜੀਆਂ ਇੱਕ ਬੁਖਾਰ ਹੁੰਦੇ ਆ, ਇੱਕ ਇਨਫੈਕਸ਼ਨ ਦੇ ਵਿੱਚ ਮਾਈਫੈਕਸ ਦਾ ਇਹਦਾ ਕੋਈ ਰੋਲ ਨਹੀਂ ਹੁੰਦਾ। ਕੈਲਸ਼ੀਅਮ ਦੀ ਕਮੀ ਹੈ, ਜਿੱਥੇ ਡੰਗਰ ਸੂਇਆ, ਜਿੱਥੇ ਇਹਦਾ ਰੋਲ ਬਣਦਾ, ਟੈਂਪਰੇਚਰ ਡਾਊਨ ਹੈ, ਬਹੁਤ ਜ਼ਿਆਦਾ ਲੋ ਹੋ ਗਿਆ, ਉੱਥੇ ਲਾਓ। ਐਵੇਂ ਰੰਟੋਜ ਲਾਈ ਜਾਣੀ, ਪਤਾ ਨਹੀਂ ਕੀ ਕੁਝ, ਅਤੇ ਮੱਝ ਮਾਰ ਕੇ ਠਾਹ ਮਾਰੀ। ਧਿਆਨ ਦਿਆ ਕਰੋ ਮੇਰੇ ਭਰਾ ਜ਼ਰੂਰ, ਕਿਉਂਕਿ ਵੇਖੋ ਆਪਾਂ ਕੋਈ ਸਿਆਣੇ ਨਹੀਂ, ਕੋਈ ਇੰਨਾ ਨਹੀਂ, ਬਾਕੀ ਜਿਹੜੀ ਚੀਜ਼ ਗਲਤ ਆ ਉਹ ਗਲਤ ਆ ਵੀਰ, ਸਾਡੀ ਸਮਝਦਾਰੀ ਕਹਿੰਦੀ ਆ। ਅਤੇ ਥੋੜ੍ਹਾ ਧਿਆਨ ਦਿਆ ਕਰੋ ਮੇਰੇ ਵੀਰ, ਅਤੇ ਇੱਦਾਂ ਨਾ ਕਰਿਆ ਕਰੋ, ਠੀਕ ਹੈ ਨਾ। ਅਤੇ ਪਤਾ ਨਹੀਂ ਕਿੰਨੀਆਂ ਪੰਡ ਦਵਾਈਆਂ ਦੀ ਲਾ ਕੇ ਤੇ ਮੱਝ ਮਾਰਤੀ ਥੱਲੇ, ਬਿਮਾਰੀ ਕੋਈ ਹੋ ਰਹੀ ਉਹਦੀ। ਚਲੋ ਠੀਕ ਹੈ ਮੇਰੇ ਭਰਾ, ਚੰਗਾ ਜੀ, ਸਤਿ ਸ੍ਰੀ ਅਕਾਲ।